ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਅੱਜ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਜੋਧਾਂ ਦੇ ਕੋਲੇ, ਜੋਧਾਂ ਕੋਲੇ ਪਿੰਡ ਪੈਂਦਾ ਚਮਿੰਡਾ, ਜਿੱਥੇ ਮੇਰੀ ਭੈਣ ਆ, ਉਹਦੇ ਪੋਤਰੇ ਦਾ ਜਨਮ ਦਿਨ ਆ, ਮਹਿਤਾਬ ਸਿੰਘ ਸਿੱਧੂ, ਹੈ ਨਾ। ਤਾਂ ਆਪਾਂ ਉੱਥੇ ਅੱਜ ਉਹਦੇ ਪੋਤਰੇ ਦੇ ਜਨਮ ਦਿਨ 'ਤੇ ਆਏ ਹੋਏ ਹੈਗੇ ਅਤੇ ਕਾਫੀ ਉਹਨਾਂ ਨੇ ਆਪਣੇ ਲੋਕਾਂ ਨੂੰ, ਜਾਣ ਪਛਾਣ ਵਾਲਿਆਂ ਨੂੰ ਬੁਲਾਇਆ। ਪਿੰਡਾਂ ਦੇ ਵਿੱਚ ਹੁੰਦਾ ਬਹੁਤ ਵਧੀਆ ਲੱਗਦਾ ਹੈ ਨਾ, ਜਦੋਂ ਇਕੱਠੇ ਹੁੰਦੇ ਆ। ਇਹ ਮੁੰਡੇ ਦੀ ਭੂਆ ਜਿਹੜੀ ਹੁਣ ਜਲਾ ਰਹੀ ਹੈ ਮੋਮਬੱਤੀਆਂ। ਤਾਂ ਬਾਕੀ ਇਹ ਆਂਢੀ ਗੁਆਂਢੀ ਨੇ ਜੋ ਵੀ ਜਿਹਨੇ ਜਿਹੜੇ ਬੁਲਾਏ ਹੈ ਨਾ, ਉਹੀ ਉਹੀ ਸ਼ਾਮਲ ਹੁੰਦੇ ਨੇ। ਅਤੇ ਕਾਫੀ ਨੇ ਦੂਸਰੀ ਸਾਈਡ 'ਤੇ ਬੈਠੇ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਪਹਿਲਾਂ ਦੇਖ ਰਹੇ ਹਾਂ, ਇਹ ਹੈ ਭੈਣ ਦੀ ਨੂੰਹ, ਇਹ ਪੋਤਰਾ ਉਹਦਾ, ਇਹ ਨਾਲ ਦੋਹਤਰੀ ਬੈਠੀ ਆ, ਜੋ ਇੱਧਰ ਜਗਾ ਰਹੀ ਮੋਮਬੱਤੀਆਂ, ਉਹਦੀ ਬੇਟੀ ਹੈਗੀ। ਬੇਟੀ ਪੜ੍ਹਦੀ ਹੈ ਇਹਦੀ 7th class ਦੇ ਵਿੱਚ, ਅੱਛੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਆ ਗਈ, ਤਨਵੀਰ ਕੌਰ। ਤਾਂ ਇਹ ਸਾਰੇ ਬੈਠੇ ਨੇ ਅਤੇ ਇੱਧਰ ਬੈਠੇ ਹੁਣ ਉੱਧਰ ਉੱਠ ਖੜ੍ਹੇ। ਇੱਧਰ ਮੇਰੀ ਭੈਣ ਬੈਠਦੀ ਆ ਕੇ, ਦੂਸਰੇ ਭੈਣ ਜੀ ਬੈਠੇ ਸੀਗੇ ਪੜੋਸੀ, ਤਾਂ ਫਿਰ ਉਹਨਾਂ ਨੂੰ ਉਠਾਉਣਾ ਪੈ ਗਿਆ ਇਹਨਾਂ ਨੂੰ। ਅਤੇ ਇਹ ਇੱਧਰ ਬੈਠ ਗਈ ਆ ਕੇ, ਇਹ ਵੀ ਮਸੀਂ ਬਚੀ ਹੈ, ਬਿਮਾਰ ਰਹਿੰਦੀ ਹੈ, ਪਰ ਹੁਣ ਪੋਤਰਾ ਬੜਾ ਖੁਸ਼ ਰੱਖਦਾ ਵਾ, ਰਹਿੰਦੇ ਨੇ। ਅਤੇ ਦੇਖੋ ਤੁਸੀਂ, ਮਹਿਤਾਬ ਸਿੰਘ ਵੀ ਖੁਸ਼ ਬੈਠਾ ਪੂਰਾ ਹੁਣ ਵੀ ਮੈਨੂੰ ਇਹ ਕੀ ਕਰ ਰਹੇ ਨੇ। ਅਤੇ ਫਿਰ ਦੇਖਿਓ ਤੁਸੀਂ, ਹੁਣ ਭੂਆ ਜੀ ਸ਼ਾਮਲ ਹੋ ਗਏ ਮੁੰਡੇ ਦੇ। ਲਓ ਜੀ, ਬੈਠ ਗਏ ਕੋਲੇ, ਸਾਰੇ ਪਰਿਵਾਰ ਬਹਿ ਗਿਆ ਆਪਦਾ। ਅਤੇ ਉਹਨੇ ਪਹਿਲਾਂ ਹੀ ਪੈਰ ਲਬੇੜ ਲਿਆ। ਚਲੋ ਕੱਟ ਦਿੱਤਾ ਕੇਕ, ਕੱਟਤਾ ਮੁੰਡੇ ਦੀ ਮਾਂ ਔਰ ਭੈਣ ਨੇ, ਭੈਣ ਜਾਈਦਾ ਕਿ ਭੂਆ ਦੀ ਕੁੜੀ ਨੇ, ਹੈ ਨਾ। ਇਹਨੇ ਕੇਕ ਇੱਧਰ ਪਾਸੇ ਸਾਈਡ 'ਤੇ ਕੱਟਣ ਲੱਗ ਗਏ ਮੁੰਡੇ ਨੂੰ ਖਿਲਾਉਣ ਲਈ। ਉਹ ਵੀ ਝਾਕਦਾ, ਮੈਂ ਇੱਧਰ ਵੀਡੀਓ ਬਣਾਉਂਦੀ ਹਾਂ ਅਤੇ ਉਹ ਮੇਰੇ ਵੱਲ ਦੇਖ ਰਿਹਾ ਕਿ ਮੈਨੂੰ ਦੇਖ ਰਹੇ ਨੇ ਸਾਰੇ, ਹੈ ਨਾ। ਆਂਢੀ ਗੁਆਂਢੀ ਚੰਗੇ ਆ ਇਹਨਾਂ ਦੇ ਵੈਸੇ, ਪੜੋਸ ਠੀਕ ਹੈ। ਇੱਧਰ ਵੀ ਦੇਖੋ ਬੈਠੀਆਂ, ਇਹ ਮੁੰਡੇ ਦੀ ਨਾਨੀ, ਮਤਲਬ ਕਿ ਉਹਦੀ ਭੈਣ ਦੀ ਨੂੰਹ ਦੀ ਚਾਚੀ, ਇਹ ਮੁੰਡੇ ਭੈਣ ਦੀ ਮਾਂ, ਜਿਹੜੀ ਮੇਰੀ ਭੈਣ ਦੀ ਨੂੰਹ ਉਹਦੀ ਮੰਮੀ ਆ। ਅਤੇ ਇਹ ਇਹਨਾਂ ਦੇ ਹੋਰ ਆਂਢ ਗੁਆਂਢ ਨੇ ਸਾਰੇ ਬੈਠੇ, ਖੁਸ਼ ਨੇ ਸਾਰੇ, ਹੈ ਨਾ। ਕਰਮਾਂ ਵਾਲਾ ਦਿਨ, ਭਾਗਾਂ ਵਾਲਾ ਦਿਨ ਹੁੰਦਾ, ਖੁਸ਼ ਹੁੰਦੇ ਨੇ ਸਾਰੇ। ਅਤੇ ਇੱਧਰ ਮੁੰਡੇ ਦੀ ਮਾਸੀ ਜੋ ਫੋਟੋ ਕਰ ਰਹੀ ਸੀ। ਤੇ ਹੁਣ ਮੇਰੀ ਭੈਣ ਦੇਖੋ ਉਹਦੇ ਮੂੰਹ ਅੱਡਿਆ ਕਿੱਦਾਂ, ਮੇਰੇ ਮੂੰਹ 'ਚ ਕੇਕ ਪਾ ਦਿਓ, ਫਟਾਫਟ ਕੇਕ ਪਾ ਦੇ ਕਹਿੰਦਾ, ਖਾਣ ਦਾ ਮਿੱਠੇ ਦਾ ਸ਼ੌਕੀਨ ਵਾ। ਮੁੰਡੇ ਦੀ ਮਾਂ ਨੇ ਵੀ ਮੂੰਹ ਨੂੰ ਲਾ ਦਿੱਤਾ ਕੇਕ ਉਹਦੇ 'ਤੇ। ਉਹ ਬੜਾ ਖਾਂਦਾ ਵਾ, ਆਰਾਮ ਨਾਲ ਖਾ ਰਿਹਾ ਦੇਖੋ, ਨਾਲੇ ਦੇਖ ਰਿਹਾ ਮੇਰੇ ਵੱਲ ਹੀ ਵੇਖ ਰਿਹਾ ਇੱਧਰ ਕਿ ਮੈਨੂੰ ਕੇਕ ਖਿਲਾ ਰਹੇ ਆ ਅਤੇ ਮੈਂ ਖਾ ਰਿਹਾ ਵਾਂ, ਹੈ ਨਾ। ਦੇਖੋ ਕਿੱਦਾਂ ਮੂੰਹ ਲਬੇੜ ਰਿਹਾ ਬੈਠਾ, ਹੁਣ ਮੂੰਹ ਸਾਫ਼ ਕਰਨਗੇ ਉਹਦਾ। ਇਹਨੂੰ ਬੜਾ ਸ਼ੌਂਕ ਆ, ਪੈਰ ਵੀ ਨਾਲ ਲਬੇੜ ਲਿਆ ਮਾਂ ਦੇ ਸ਼ੇਰ ਨੇ, ਖਾਣ ਦੀ ਕਾਹਲੀ 'ਚ ਕਿ ਮੇਰੇ ਫਟਾਫਟ ਮੂੰਹ 'ਚ ਪੈ ਜਾਵੇ, ਹੈ ਨਾ। ਅਤੇ ਫਿਰ ਮੈਂ ਤੁਹਾਨੂੰ ਦੱਸਦੇ ਕੌਣ ਕੌਣ ਨੇ ਨਾਲ। ਲਓ ਮੇਰੀ ਭੈਣ ਦਾ ਪਰਸ ਦੇਖ ਲਓ ਕਿੱਥੇ ਰੱਖਿਆ ਵਾ। ਲਓ ਜੀ, ਦੇ ਕੇ ਸ਼ਗਨ ਤੁਰ ਗਈ ਹੱਥ 'ਚ ਫੜਾ ਕੇ ਉਹਦੇ।
ਤੇ ਹੁਣ ਦੇਖੋ ਹੋਰ ਕੌਣ ਕੌਣ ਸ਼ਗਨ ਦਿੰਦੇ। ਇਹ ਮੁੰਡੇ ਦੀ ਚਾਚੀ ਨਾਨੀ, ਮਤਲਬ ਕਿ ਇਹਦੀ ਮਾਂ ਦੀ ਚਾਚੀ ਆ, ਇਹ ਬਹੁਤ ਪਿਆਰ ਕਰਦੇ ਹੈਗੇ। ਇਹਨਾਂ ਦੀ ਵੀ ਇੱਕ ਬੇਟੀ ਹੈ ਜਿਹੜੀ ਨਾਲ ਬੈਠੀ ਹੈ। ਦੇਖੋ, ਉਹਨੂੰ ਹੈਗਾ ਮੈਨੂੰ ਪਾ ਦੇ, ਫਟਾਫਟ ਮੂੰਹ 'ਚ ਪਾ ਦੇ। ਉਧਰ ਵੀ ਝਾਕ ਰਿਹਾ ਨਾਨੀ ਵੱਲੀ ਵੀ। ਹਾਂ ਦੇਖੋ, ਦੇਖੋ, ਖਾਣ ਲੱਗਿਆ ਸਾਰਾ ਚਮਚਾ ਹੀ ਮੈਂ ਮੂੰਹ 'ਚ ਪਾ ਲਵਾਂ, ਹੋਰ ਪਾਓ, ਹੋਰ ਪਾਓ ਕਰਦਾ ਉਰੇ ਨੂੰ ਹੋ ਕੇ। ਤੇ ਹੁਣ ਉਹ ਪਾਉਣਗੇ ਆਪ, ਭੈਣ ਜੀ ਪਾਉਣਗੇ ਉਹਦੇ ਮੂੰਹ 'ਚ। ਨਾਨੀ ਮੁੰਡੇ ਦੀ, ਚਾਚੀ ਨਾਨੀ ਕਹਿੰਦੇ ਆ ਜਿਹਨੂੰ, ਮਾਂ ਦੀ ਨਾਨੀ। ਹੱਸਦਾ ਵਾ, ਖੁਸ਼ ਬੜਾ ਸੀਗਾ ਉਹ ਕਿ ਮੇਰੇ ਮੂੰਹ 'ਚ ਕੇਕ ਪਈ ਜਾਵੇ। ਲਓ ਜੀ, ਇਹਨਾਂ ਨੇ ਵੀ ਕੇਕ ਮੂੰਹ 'ਚ ਪਾ ਦਿੱਤਾ। ਹਨਾ, ਦੋਹਤੇ ਪਿਆਰੇ ਹੁੰਦੇ ਨੇ, ਪੋਤਿਆਂ ਨਾਲੋਂ ਦੋਹਤੇ ਬੜੇ ਪਿਆਰੇ ਹੁੰਦੇ ਨੇ। ਕਹਿੰਦੇ ਨਹੀਂ ਹੁੰਦੇ, ਦੋਹਤੇ ਪਿਆਰੇ ਹੁੰਦੇ ਨੇ ਤੇ ਪੋਤੇ ਘੱਟ ਪਿਆਰੇ ਹੁੰਦੇ ਨੇ ਕਦੇ ਕਦੇ। ਆ ਲਓ ਜੀ, ਇਹਨਾਂ ਨੇ ਵੀ ਸ਼ਗਨ ਦੇ ਦਿੱਤਾ। ਕੱਢ ਲਿਆ ਕੁੜੀ ਨੇ ਚਾਂਦੀ ਦਾ ਕੜਾ, ਮੁੰਡੇ ਦੀ ਮਾਸੀ ਹੈ ਨਿੱਕੀ ਜੀ, ਇਹਨੇ ਚਾਂਦੀ ਦਾ ਕੜਾ ਪਾਇਆ ਵਾ। ਲਓ ਜੀ, ਪੈ ਗਿਆ, ਪੈ ਨਹੀਂ ਰਿਹਾ। ਉਹ ਤਾਂ ਹੱਥ ਉਂਗਲਾਂ ਖੋਲ੍ਹ ਲੈਂਦਾ, ਬਹੁਤ ਸ਼ਰਾਰਤੀ ਹੈ, ਬੜਾ ਸ਼ਰਾਰਤੀ ਹੈ ਤੇ ਬੜਾ ਹੀ ਰੋਂਦਾ ਵਾ। ਤਾਂ ਦੇਖ ਦੇਖ ਰਿਹਾ ਉਧਰ ਨਾਲੇ ਵੀ ਕੀ ਕਰ ਰਹੀਆਂ ਇਹ। ਉਹਨੂੰ ਹੈਗਾ ਸ਼ੌਂਕ ਕਿ ਮੈਨੂੰ ਬਸ ਖਿਲਾ ਹੀ ਚੱਲੋ, ਖਿਲਾਉਣ ਵਾਲਾ ਸ਼ੌਂਕ ਹੀ ਆ ਵਾ। ਲੈ ਮੂੰਹ ਸਾਫ਼ ਕਰ ਰਿਹਾ ਆਪਦਾ, ਆਪੇ ਮੂੰਹ ਸਾਫ਼ ਕਰ ਰਿਹਾ। ਲੱਗਿਆ ਵੀ ਖਾ ਲਵਾਂ ਮੈਂ, ਮੂੰਹ 'ਚ ਜੋ ਆਉਂਦਾ ਵਾ ਨਾ ਉਹ ਖਾ ਲਵਾਂ ਹਨਾ ਮੈਂ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਫਿਰ ਬੈਠ ਕੇ ਫਿਰ ਫੋਟੋ ਕਰਦੇ ਆ। ਅੱਛਾ, ਉਧਰ ਫੋਟੋ ਕਰ ਰਹੀ ਸੀ ਕੁੜੀ ਤੇ ਉਹ ਉਧਰ ਨੂੰ ਦੇਖ ਰਿਹਾ, ਮੇਰੇ ਵੱਲ ਦੇਖ ਕੇ ਹੱਸ ਰਿਹਾ ਸੀ। ਇਹ ਮੁੰਡੇ ਦੀ ਮਾਸੀ ਹੈ ਤੇ ਇਹ ਨਾਨੀ ਹੈ ਨਾਲ। ਇਹ ਚੈਨੀ ਕੱਢ ਰਹੇ ਆ, ਹੁਣ ਚੈਨੀ ਪਾਣੀ ਆ ਇਹਨਾਂ ਨੇ। ਤੇ ਉਹ ਪਹਿਲਾਂ ਹੀ ਫੜ ਕੇ ਖਿੱਚ ਰਿਹਾ ਵਾ। ਬੱਚੇ ਦੇ ਲੱਗਣੇ ਨਾ। ਇਹਦੀ ਮੰਮੀ ਵਿਚਾਰੀ ਇਸ ਲਈ ਉਦਾਸ ਆ ਕਿਉਂਕਿ ਉਹਨਾਂ ਦੀ ਇੱਕ ਬੇਟੀ ਦੀ ਡੈਥ ਹੋ ਗਈ, 4 ਕੁ ਮਹੀਨੇ ਆ, 5 ਹੋਏ ਮੈਨੂੰ ਲੱਗ ਰਿਹਾ, ਬਸ ਇੰਨਾ ਕੁ ਚਿਰ ਹੀ ਹੋਇਆ। ਪਰ ਹਨਾ, ਜਿੰਨੇ ਮਰਜ਼ੀ ਧੀਆਂ ਪੁੱਤ ਹੋਣ, ਮਾਪਿਆਂ ਨੂੰ ਉਸ ਖੁਸ਼ੀ ਦੇ ਮੌਕੇ ਯਾਦ ਆਉਂਦੇ ਆ। ਤਾਂ ਉਹ ਵਿਚਾਰੇ ਜਦੀ ਚੁੱਪ ਕਰੇ ਉਦਾਸ ਜਿਹੇ ਬੈਠੇ ਨੇ, ਇਸ ਲਈ ਵੈਸੇ ਹੀ ਚੁੱਪ ਕੀਤੇ ਰਹਿੰਦੇ ਨੇ। ਬਹੁਤ ਸਾਊ ਨੇ ਇਹ। ਇਹਨਾਂ ਨੇ ਚੈਨੀ ਪਾਤੀ। ਕਾਫੀ ਕੱਪੜੇ ਲੈ ਕੇ ਆਏ ਹੋਏ ਆ, ਪੰਡ ਕੱਪੜਿਆਂ ਦੀ ਲੈ ਕੇ ਆਏ ਆ। ਦੋ ਤਿੰਨ ਇਹਨਾਂ ਦੇ ਵੀ ਤਿੰਨ ਬੇਟੀਆਂ ਹੀ ਨੇ। ਦੇਖੋ, ਪਰਮਾਤਮਾ ਦੀ ਹੁੰਦੀਆਂ ਨੇ ਤਿੰਨ ਬੇਟੀਆਂ, ਦੂਜੀ ਜੋ ਦਰਾਣੀ ਇਹਨਾਂ ਦੀ ਇੱਕ ਬੇਟੀ ਹਨਾ, ਤੇ ਮੁੰਡਾ ਮਸੀਂ ਹੋਇਆ ਵਾ। ਤੇ ਉਹ ਦੇਖੋ ਰੋ ਰਿਹਾ ਹੁਣ ਵੀ ਉਹਦੇ ਮਾਸੀ ਕੋਲ ਨਹੀਂ ਜਾਣਾ, ਆਪਣੀ ਮੰਮੀ ਕੋਲੇ ਰਹਿਣਾ ਵਾ। ਤੇ ਹੁਣ ਉਹਦੀ ਨਾਨੀ ਖਿਲਾਉਣ ਲੱਗੀ ਆ। ਉਹ ਦੇਖ ਰਿਹਾ, ਨਾਨੀ ਦੇ ਮੂੰਹ ਵੱਲ ਦੇਖ ਰਿਹਾ ਕਿ ਮੈਂ ਉਹ ਖਾਵਾਂ। ਉਹ ਵਿਚਾਰੀ ਨੂੰ ਸਿਆਣੇ ਬਿਆਣੇ, ਉਹਨਾਂ ਨੂੰ ਪਤਾ ਕਿ ਬੱਚੇ ਨੂੰ ਘੱਟ ਖਿਲਾਈਦਾ ਨਾ, ਪਰ ਬੱਚਾ ਮੂੰਹ ਬੜਾ ਅੱਡਦਾ ਵਾ ਕਿ ਮੈਨੂੰ ਜ਼ਿਆਦਾ ਹੀ ਚਾਹੀਦਾ, ਮੈਂ ਜ਼ਿਆਦਾ ਹੀ ਖਾਣਾ ਵਾ। ਆਹ ਲਓ, ਬੱਚੇ ਨੇ ਖਾਣਾ ਸ਼ੁਰੂ ਕਰ ਦਿੱਤਾ। ਨਾਨੀ ਵੀ ਸ਼ਗਨ ਦੇ ਰਹੀ ਹੈ ਤੇ ਬਾਕੀ ਹੁਣ ਸਾਰੇ ਸ਼ਗਨ ਦੇਣਗੇ। ਮੇਰੀ ਵਾਰੀ ਤਾਂ ਸ਼ਾਇਦ ਲਾਸਟ ਵਿੱਚ ਹੈ ਭਾਈ। ਆਪਾਂ ਨੇ ਲਾਸਟ ਵਿੱਚ ਵਾਰੀ ਲਈ ਸੀ ਆਪਦੀ ਕਿ ਲਵਾਂਗੇ ਬਾਅਦ ਦੇ ਵਿੱਚ। ਉਹ ਹੋਰ ਕਾਫੀ ਲੋਕ ਨੇ ਹਨਾ ਜਿਨ੍ਹਾਂ ਨੇ ਆਉਣਾ ਵਾ।
ਉਹ ਦੇਖੋ, ਉਹਦੇ ਨਾਨੀ ਕਿੱਡੇ ਸਿਆਣੀ ਆ ਨਾ, ਦੇਖੋ ਫੜਦੀ ਹੱਥ 'ਚੋਂ ਕਿ ਇਹ ਨਾ ਹੋਵੇ। ਹੁਣ ਇਹ ਆਏਗੀ ਗਿਫਟ ਲੈ ਕੇ। ਇਹ ਸਾਡੀ ਭਾਂਜੀ ਨੂੰ ਉਹਦੇ ਮਾਮੇ ਦੀ ਕੁੜੀ ਹੈ ਨਾ, ਇਹ ਗਿਫਟ ਲੈ ਕੇ ਆਈ। ਇਹ ਵੀ ਭਾਂਜੇ ਨੂੰ ਦੇਖੋ ਮੂੰਹ ਨੂੰ ਪਾ ਰਿਹਾ ਵਾ ਕਿ ਨਹੀਂ। ਤੇ ਉਹ ਸਿਆਣੇ ਫੜ ਕੇ ਰੱਖਦੇ ਆ। ਦੇਖਿਆ, ਸਿਆਣਿਆਂ ਦੀ ਸਿਆਣੀ ਗੱਲ ਹੁੰਦੀ ਹੈਗੀ, ਫੜ ਕੇ ਰੱਖਿਆ। ਤੇ ਉਹ ਦੇਖ, ਹੋਰ ਪਾ ਮੂੰਹ 'ਚ ਕਹਿੰਦਾ ਮੇਰੇ। ਉਹ ਇਧਰ ਫੋਟੋ ਕਰਾਉਂਦੀ ਆ, ਉਹਨੂੰ ਚਮਚੇ ਦਾ ਪਤਾ ਨਹੀਂ ਲੱਗ ਰਿਹਾ ਤੇ ਮੂੰਹ ਨੂੰ ਮੂੰਹ ਹੋ ਕੇ ਕਰ ਰਿਹਾ ਕਿ ਮੈਂ ਹੋਰ ਖਾਣਾ। ਦੇਖੋ, ਤੇ ਇਹ ਹੁੰਦੇ ਨੇ ਸਾਰੇ ਸ਼ਗਨਾਂ ਦੇ ਦਿਨ, ਹਨਾ। ਪਰਮਾਤਮਾ ਸਾਰਿਆਂ ਤੇ ਖੁਸ਼ੀਆਂ ਭਰੇ ਦਿਨ ਲਿਆਵੇ। ਤੇ ਆਪਾਂ ਹੋਰ ਬਲੌਗ ਦੇਖੋ, ਮਾਵਾਂ ਧੀਆਂ ਕਰਾ। ਇੱਥੇ ਮੈਨੂੰ ਬਹੁਤ ਆਇਆ, ਮੇਰੇ ਦਿਲ ਨੂੰ ਆਇਆ। ਦੇਖੋ, ਜਦੋਂ ਮਾਂ ਧੀ ਫੋਟੋ ਕਰਾਉਂਦੀਆਂ ਕਿ ਉਹਦੇ ਮਨ 'ਚ ਆਉਂਦੀ ਹੈ ਮੇਰੀ ਉਹ ਵੀ ਧੀ ਹੁੰਦੀ ਹੈ ਨਾ, ਉਹ ਵੀ ਦੇਖਦੀ ਆ ਦੀ ਮੰਮੀ ਦੇ ਮੂੰਹ ਵੱਲੀ ਕਿ ਮੇਰੀ ਮਾਂ ਨੂੰ ਆ ਰਿਹਾ ਵਾ, ਹਨਾ। ਤੇ ਹੁੰਦਾ ਹੀ ਹੈ ਬਈ, ਧੀਆਂ ਤਾਂ ਧੀਆਂ ਹੁੰਦੀਆਂ ਨੇ। ਖੁਸ਼ੀਆਂ ਦਿਨ ਉਹ ਵੀ ਦੇਖ ਰਹੀ ਹੈ, ਉਦਾਸ ਉਹ ਵੀ ਸੀ ਵਿਚਾਰੀ ਕਿ ਮੇਰੀ ਭੈਣ ਵੀ ਹੁੰਦੀ ਅੱਜ, ਹਨਾ, ਉਹਨੇ ਕਿੰਨਾ ਖੁਸ਼ ਹੋਣਾ ਸੀਗਾ। ਹੁਣ ਦੇਖੋ ਕਿਸ ਕੀ ਬਾਰੀ ਹੈ, ਕੌਣ ਆਤਾ ਹੈ। ਅੱਛਾ, ਪੜੋਸੀ ਨੇ ਹੁਣ ਇਹਨਾਂ ਦੇ, ਜੇ ਫਰੋਜੀ ਸੂਟ ਵਾਲੇ, ਇਹਨਾਂ ਨੇ ਇਹਨੂੰ ਕੰਗਣ ਕਰਾ ਕੇ ਦਿੱਤੇ ਸੀ, ਮੁੰਡੇ ਨੂੰ ਵੀ ਚਾਂਦੀ ਦੇ ਕੜੇ ਸੀ ਦੱਸ ਰਹੇ ਦਿੱਤੇ। ਖਾਏਗਾ, ਸਾਰਿਆਂ ਤੋਂ ਫੜ ਫੜ ਖਾਏਗਾ, ਜਵਾਬ ਨਹੀਂ ਦੇਵੇਗਾ ਕਿ ਮੈਂ ਨਹੀਂ ਖਾਣਾਗਾ। ਤੇ ਚਲੋ ਆਪਾਂ ਇਹ ਬਲੌਗ ਇੱਥੇ ਕਰਦੇ ਹਾਂ ਬੰਦ। ਦੂਸਰੇ ਭਾਗ 'ਚ ਤੁਹਾਨੂੰ ਦੂਸਰਾ ਦਿਖਾਵਾਂਗੇ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ, ਆਸ਼ੀਰਵਾਦ ਜ਼ਰੂਰ ਦੇਣਾ ਬੱਚੇ ਨੂੰ। ਧੰਨਵਾਦ।